ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੁਖਦੀਪ ਸਿੰਘ ਰੋਡੇ। ਪਹਿਲਾਂ ਬਹੁਤ ਜ਼ਿਆਦਾ ਵੀਡੀਓ ਬਣਾਈਆਂ, ਪਰ ਆਹ ਇੱਕ ਜਿਹੜੀ ਵੀਡੀਓ ਬਣਾਉਣ ਆ ਰਿਹਾ ਤੁਹਾਡਾ ਸੁਖਦੀਪ ਸਿੰਘ ਜੀ, ਬਹੁਤ ਵਧੀਆ ਵੀਡੀਓ ਹੈ। ਇਹਨੂੰ ਦੋਸਤੋ ਧਿਆਨ ਨਾਲ ਸੁਣਨਾ, ਧਿਆਨ ਨਾਲ ਵੇਖਣਾ। ਤੇ ਹੁਣ ਆਪਾਂ ਭੈਣ ਜੀ ਕੋਲੇ ਬੈਠੇ ਆ ਘੱਲ ਕਲਾਂ ਦੇ ਵਿੱਚ। ਇਹਨਾਂ ਦੇ ਜੋ ਕਿ Renatus ਪ੍ਰੋਡਕਟ ਇਹਨਾਂ ਨੇ ਯੂਜ ਕੀਤਾ, ਇਹ ਯੂਜ ਕਰਨ ਤੋਂ ਬਾਅਦ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਹੋਇਆ, ਉਹ ਆਪਾਂ ਇਹਨਾਂ ਤੋਂ ਭੈਣ ਜੀ ਤੋਂ ਪੁੱਛਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਆਪਣਾ ਸ਼ੁਭ ਨਾਮ ਕੀ ਹੈ ਜੀ?
ਅਮਰਜੀਤ ਕੌਰ ਹੈ ਜੀ।
ਅੱਛਾ ਜੀ, ਇਹ ਪ੍ਰੋਡਕਟ ਵਰਤਣ ਤੋਂ ਬਾਅਦ ਆਪਾਂ ਨੂੰ ਕੀ ਕੀ ਲਾਭ ਹੋਏ ਆ?
ਹਾਂਜੀ। ਹਾਂਜੀ। ਇਹ ਦੋ ਹਜ਼ਾਰ ਦਸ ਤੋਂ ਲੈ ਕੇ ਮੇਰੇ ਰਸੌਲੀਆਂ ਸੀ, ਦਸ ਰਸੌਲੀਆਂ ਸੀ, ਜਿਨ੍ਹਾਂ ਦਾ ਸਾਈਜ਼ ਬਹੱਤਰ ਸੈਂਟੀਮੀਟਰ ਵੱਡੀ ਰਸੌਲੀ ਦਾ ਸੀ, ਦੂਸਰੀਆਂ ਕੋਈ ਚਾਲੀ ਸੈਂਟੀਮੀਟਰ, ਕੋਈ ਤੀਹ ਸੈਂਟੀਮੀਟਰ, ਕੋਈ ਵੀਹ ਸੈਂਟੀਮੀਟਰ। ਦਸ ਰਸੌਲੀਆਂ ਸੀ।
ਅੱਛਾ ਜੀ।
ਦਸਾਂ ਦੇ ਵਿੱਚੋਂ ਅੱਜ ਦੋ ਰਸੌਲੀਆਂ ਰਹਿ ਗਈਆਂ, ਜਿਨ੍ਹਾਂ ਦਾ ਸਾਈਜ਼ ਘੱਟ ਕੇ ਬਹੱਤਰ ਸੈਂਟੀਮੀਟਰ ਵਾਲੀ ਦਾ ਸਾਈਜ਼ ਸੱਠ ਸੈਂਟੀਮੀਟਰ ਆਇਆ ਜੀ। ਆਹ ਹੁਣ ਵਾਲਾ ਲਿਖ ਕੇ ਦਿੱਤਾ। ਅਤੇ ਜਿਹੜੀ ਦੂਸਰੀ ਆ ਉਹ ਅਠੱਤੀ ਸੈਂਟੀਮੀਟਰ ਵਾਲੀ ਆ, ਉਹ ਤੀਹ ਸੈਂਟੀਮੀਟਰ ਰਹਿ ਗਿਆ ਸਾਈਜ਼। ਸਿਰਫ ਇਹ ਦੋ ਰਸੌਲੀਆਂ ਰਹਿ ਗਈਆਂ ਦਸ ਦੇ ਵਿੱਚੋਂ। ਹੁਣ ਮੈਨੂੰ ਜਿਵੇਂ ਬੈਠਣ ਦੀ ਤਕਲੀਫ ਸੀ, ਦਰਦ ਬਹੁਤ ਜ਼ਿਆਦਾ ਹੁੰਦਾ ਸੀ, ਕੋਈ ਪ੍ਰੋਬਲਮ ਨਹੀਂ, ਮੈਂ ਕਿੰਨੀ ਦੇਰ ਬੈਠ ਸਕਦੀ ਹਾਂ ਅਤੇ ਕੋਈ ਇਨਫੈਕਸ਼ਨ ਦੇ ਨਾਲ ਕੋਈ ਦਰਦ ਨਹੀਂ ਹੁੰਦਾ। ਜੋ ਮੈਨੂੰ ਗਠੀਏ ਦੀਆਂ ਪੀੜਾਂ ਵੀ ਸੀ, ਉਹਨਾਂ ਦੇ ਕਰਕੇ ਵੀ ਮੈਂ ਹੱਥਾਂ 'ਤੇ ਗਲਵਜ਼ ਪਹਿਨਦੀ ਸੀ, ਪੈਰਾਂ 'ਚ ਗਰਮ ਜਰਾਬਾਂ ਪਹਿਨਦੀ ਸੀ, ਮੈਂ ਬੈਠ ਨਹੀਂ ਸੀ ਸਕਦੀ, ਨਾ ਚੱਪਲ ਪਾ ਸਕਦੀ ਸੀ। ਉਹਨਾਂ ਵੱਲੋਂ ਵੀ ਮੈਨੂੰ ਬਿਲਕੁਲ ਰਾਹਤ ਮਿਲੀ ਹੈ। ਮੈਂ ਹੁਣ ਆਮ ਚੱਪਲਾਂ ਦੇ ਵਿੱਚ ਤੁਰਦੀ ਫਿਰਦੀ ਹਾਂ, ਮੈਨੂੰ ਕੋਈ ਤਕਲੀਫ ਨਹੀਂ ਹੈਗੀ। ਵਧੀਆ ਚੌਂਕੜੀ ਮਾਰ ਕੇ ਬੈਠ ਸਕਦੀ ਹਾਂ। ਅੱਗੇ ਕੁਰਸੀ ਤੋਂ ਬਿਨਾਂ ਬੈਠਾ ਨਹੀਂ ਸੀ ਜਾਂਦਾ।
ਅੱਛਾ ਜੀ।
ਹਾਂਜੀ, ਇਹਦੇ ਨਾਲ ਮੈਨੂੰ ਬਹੁਤ ਫਾਇਦਾ ਹੋਇਆ। ਹੋਰ ਕੋਈ ਵੀ ਦਵਾਈ ਮੈਂ ਨਹੀਂ ਲੈਂਦੀ, ਸਾਰੀਆਂ ਦਵਾਈਆਂ ਮੈਂ ਛੱਡਤੀਆਂ, ਜਿਹੜੀਆਂ ਪੰਦਰਾਂ ਸਾਲ ਤੋਂ ਮੈਂ ਲਗਾਤਾਰ ਦਵਾਈਆਂ ਲੈ ਰਹੀ ਸੀ ਗਠੀਏ ਦੀਆਂ, ਰਸੌਲੀਆਂ ਦੀਆਂ। ਉਹਨਾਂ ਦੇ ਵਿੱਚੋਂ ਇੱਕ ਵੀ ਮੈਨੂੰ ਮੈਡੀਸਨ ਨਹੀਂ ਲੈਣੀ ਪੈਂਦੀ।
ਜੀ ਜੀ।
ਹੁਣ ਮੈਂ ਆਪਣੇ ਆਪ ਨੂੰ ਬਿਲਕੁਲ ਮਹਿਸੂਸ ਕਰਦੀ ਹਾਂ, ਮੈਨੂੰ ਇੱਦਾਂ ਲੱਗਦਾ ਵੀ ਮੈਨੂੰ ਕੋਈ ਵੀ ਰੋਗ ਹੈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਛਾ ਜੀ। ਹਾਂਜੀ ਦੋਸਤੋ, ਜਿਹੜਾ ਹੁਣ ਤੁਸੀਂ ਦੇਖ ਹੀ ਚੁੱਕਿਆ, ਸੁਣ ਲਿਆ ਭੈਣ ਜੀ ਦੇ ਮੁ ਮੁਖਵਾਰ ਤੋਂ। ਹੁਣ ਤੁਹਾਡੇ ਭਰਾ ਦਾ ਨੰਬਰ ਹੈਗਾ ਜੀ ਨੜਿਨਵੇਂ ਇੱਕ ਸਤਵੰਜਾ ਬਾਈ ਪੰਜ ਚੁਰਾਨਵੇਂ। ਵੇਖੋ ਜੀ ਵੀਡੀਓ, ਵੀਡੀਓ ਵੇਖਣ ਤੋਂ ਬਾਅਦ ਸੰਪਰਕ ਜ਼ਰੂਰ ਕਰੋ ਜੀ। ਸਤਿ।